ਇਹ ਪਲਾਂਟ ਗੁੜ ਦਾ ਔਰ ਜਿਹਦੇ ਬਾਹਰ ਇਹ ਤੁਸੀਂ ਦੇਖ ਰਹੇ ਆ, ਬਹੁਤ ਹੀ ਵੱਡੇ ਆਕਾਰ ਦਾ ਬੋਇਲਰ ਲੱਗਾ ਹੋਇਆ ਆ, ਜਿਹੜਾ ਕਿ ਭਾਫ ਪੈਦਾ ਕਰਦਾ ਆ ਪਾਣੀ ਅਤੇ ਅੱਗ ਦੇ ਨਾਲ। ਇਹ ਮੋਟਰਾਂ ਲੱਗੀਆਂ ਹੋਈਆਂ ਆ ਤੇ ਇਹ ਪਲਾਂਟ ਜਿਹੜਾ ਜਿਹਦੇ ਬਾਰੇ ਆਪਾਂ ਅੱਗੇ ਵੀ ਵੀਡੀਓ ਪਾਈ, ਇੰਨਾ ਸਾਫ਼ ਸੁਥਰਾ ਤੇ ਬੰਦ ਇਹ ਤੁਸੀਂ ਦੇਖ ਸਕਦੇ ਆ। ਔਰ ਬਕਾਇਦਾ ਸਫਾਈ ਇੰਨੀ ਜ਼ਿਆਦਾ ਕਿ ਕਰਮਚਾਰੀ ਸਫਾਈ ਦੁਆਲੇ ਹੀ ਲੱਗੇ ਰਹਿੰਦੇ ਆ ਜਿਹੜੇ ਸਾਫ਼ ਕਰਦੇ ਆ, ਇੱਕ ਮੱਖੀ ਵੀ ਨਹੀਂ। ਔਰ ਵੱਡੇ ਪੈਮਾਨੇ ਤੇ ਗੁੜ ਇੱਥੇ ਪੈਦਾ ਹੁੰਦਾ, ਚਾਰ ਕੜਾਹੇ ਭਾਫ ਦੇ ਨਾਲ ਚੱਲਦੇ ਆ ਜਿਹੜੇ ਤੁਸੀਂ ਦੇਖ ਰਹੇ ਆ। ਤੇ ਮਾਨ ਫਾਰਮ ਹਾਊਸ ਆ ਇਹ ਢਾਡਾ ਕਲਾਂ ਹੁਸ਼ਿਆਰਪੁਰ ਚ। ਸਾਰੀ ਤਰ੍ਹਾਂ ਦਾ ਗੁੜ, ਸ਼ੱਕਰ, ਕੁਦਰਤੀ ਸ਼ੁੱਧ ਖਾਣ ਵਾਲਾ, ਸੌਂਫ ਵਾਲਾ ਤੇ ਸਧਾਰਨ ਗੁੜ ਮਿਲਦਾ ਆ ਇੱਥੇ। ਇਹਦੇ ਬਾਰੇ ਵਿੱਚ ਅੱਜ ਦੀ ਵੀਡੀਓ ਆਪਾਂ ਇਸੇ ਕਰਕੇ ਲੈ ਕੇ ਆਏ ਆ ਕਿ ਤੁਹਾਨੂੰ ਇੱਕ ਵਾਰ ਇਸ ਸੀਜ਼ਨ ਵਿੱਚ ਜੋ ਕੁਝ ਹੋ ਰਿਹਾ ਹੈ ਉਹਦੇ ਬਾਰੇ ਦੱਸ ਦਈਏ। ਇਹ ਪਲਾਂਟ ਦੇ ਅੰਦਰ ਦੀ ਆ ਔਰ ਗੁੜ ਇੱਥੇ ਹਰ ਵੀਹ ਮਿੰਟ ਬਾਅਦ ਪੱਤ ਤਿਆਰ ਹੋ ਜਾਂਦੀ ਆ। ਔਰ ਪੇਸੀਆਂ ਲਾਉਣ ਵਾਲੇ ਜਿਹੜੇ ਬੰਦੇ ਆ, ਇਹ ਦੇਖੋ ਪੇਸੀਆਂ ਹੀ ਨਹੀਂ ਲੱਗਦੀਆਂ ਔਰ ਇਸ ਤਰ੍ਹਾਂ ਤਿਆਰ ਹੋ ਕੇ ਥੱਲੇ ਕੋਈ ਅੱਗ ਨਹੀਂ ਹੈਗੀ, ਭਾਫ ਆ ਔਰ ਭਾਅ ਆਪਣੇ ਆਪ ਗੰਡ ਦੇ ਵਿੱਚ ਦੇਖੋ ਕਿਸ ਤਰ੍ਹਾਂ ਗੁੜ ਆਉਂਦਾ ਆ। ਤੇ ਹਰ ਵੀਹ ਮਿੰਟ ਬਾਅਦ ਗੰਡ ਗੁੜ ਦੇ ਨਾਲ ਭਰ ਜਾਂਦਾ ਆ। ਇਹ ਦੇਖੋ, ਇਹਦੇ ਬਾਰੇ ਵਿੱਚ ਆਪਾਂ ਮਾਨ ਕੁਦਰਤੀ ਗੁੜ ਦਾ ਪਲਾਂਟ ਆ ਢਾਡਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ, ਆਹ ਐਡਰੈਸ ਆ ਲਿਖਿਆ ਹੋਇਆ। ਤੇ ਗੁੜ ਇੰਨਾ ਜ਼ਿਆਦਾ ਹੋਣ ਦੇ ਬਾਵਜੂਦ ਧੜਾ ਧੜ ਇੱਥੋਂ ਹੀ ਵਿਕੀ ਜਾ ਰਿਹਾ ਆ, ਕਿਤੇ ਇਹਨੂੰ ਸਪਲਾਈ ਨਹੀਂ ਕਰ ਰਹੇ ਇਹ ਗੁੜ, ਸਿਰਫ ਇੱਥੋਂ ਹੀ ਕੋਈ ਪੰਜ, ਕੋਈ ਦਸ, ਕੋਈ ਵੀਹ ਕਿੱਲੋ ਵਿਕ ਰਿਹਾ ਆ। ਇਹ ਜਿਵੇਂ ਤੁਸੀਂ ਦੇਖ ਰਹੇ ਆ, ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਇਹਦੇ ਬਾਰੇ ਥੋੜ੍ਹੀਆਂ ਜਿਹੀਆਂ ਵਿਸ਼ੇਸ਼ ਗੱਲਾਂ ਦੱਸਣ ਲੱਗਾ ਮੈਂ, ਸੁਣ ਲਓ।
ਇਹ ਪਲਾਂਟ ਆ, ਅੱਗੇ ਵੀ ਆਪਾਂ ਨੇ ਵੀਡੀਓ ਪਾਈ ਸੀ ਢਾਡਾ ਕਲਾਂ ਦੇ ਵਿੱਚ, ਠੀਕ ਆ। ਤੇ ਜਿਹੜਾ ਗੁੜ ਆ, ਗੁੜ ਦੀ ਪੂਰੀ ਗਰੰਟੀ ਆ ਕਿ ਪੂਰੀ ਤਰ੍ਹਾਂ ਸ਼ੁੱਧ ਗੁੜ ਮਿਲਦਾ ਆ ਇੱਥੇ ਔਰ ਗੁੜ ਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਕੀਤੀ ਜਾਂਦੀ, ਠੀਕ ਆ। ਤੁਸੀਂ ਆਪ ਵੀ ਤਸੱਲੀ ਕਰ ਸਕਦੇ ਆ, ਇਹ ਮੇਰੇ ਕਹਿਣ ਦੀ ਗੱਲ ਨਹੀਂ ਹੈਗੀ ਕਿ ਮੇਰਾ ਕੋਈ ਕਮਿਸ਼ਨ ਨਹੀਂ ਹੈਗਾ ਜਾਂ ਮੈਂ ਕੁਝ ਵੀ ਲੈਂਦਾ ਨਹੀਂ ਹੈਗਾ ਵਿੱਚੋਂ। ਜੇ ਤੁਸੀਂ ਸੋਚੋ ਕਿ ਆ ਇਸ ਵੇਲੇ ਵੀ ਚੱਲ ਰਿਹਾ ਕੰਮ, ਤੇ ਮੇਰਾ ਕੋਈ ਕਮਿਸ਼ਨ ਨਹੀਂ ਹੈਗਾ, ਮੈਨੂੰ ਸਿਰਫ ਚੀਜ਼ ਚੰਗੀ ਲੱਗੀ ਆ ਤਾਂ ਅਸੀਂ ਪਿਛਲੇ ਸਾਲ ਲਿਜਾਂਦੇ ਰਹੇ ਆ ਤੇ ਅਸੀਂ ਖੰਡ ਵਰਤਣੀ ਬੰਦ ਕਰ ਦਿੱਤੀ ਆ, ਠੀਕ ਆ। ਤੇ ਇਸ ਸਾਲ ਇਹਨਾਂ ਨੇ ਸੌ ਰੁਪਏ ਕਿਲੋ ਰੇਟ ਰੱਖਿਆ ਆ, ਠੀਕ ਆ। ਹਾਂ, ਇੰਨਾ ਜ਼ਰੂਰ ਮੈਂ ਤੁਹਾਡੇ ਲਈ ਕਰ ਸਕਦਾ ਆ, ਜਦੋਂ ਤੁਸੀਂ ਜ਼ਿਆਦਾ ਦੂਰੋਂ ਆਉਣੇ ਆ ਤੇ ਤੁਸੀਂ ਜੇ ਵੀਡੀਓ ਹੀ ਦੇਖ ਕੇ ਆਉਣੇ ਆ ਤਾਂ ਤੁਸੀਂ ਇਹ ਮਾਲਕ ਦੇ ਨਾਲ ਮੈਂ ਤੁਹਾਡੀ ਗੱਲ ਕਰਾ ਸਕਦਾ ਆ। ਜਦੋਂ ਤੁਸੀਂ ਜ਼ਿਆਦਾ ਲੈਵਲ ਤੇ ਗੁੜ ਖਰੀਦਦੇ ਆ ਤੇ ਵੱਡੇ ਲੈਵਲ ਤੇ ਗੁੜ ਖਰੀਦਣ ਵਾਲਿਆਂ ਨੂੰ ਜ਼ਰੂਰ ਛੂਟ ਮਿਲੇਗੀ, ਠੀਕ ਆ। ਤੇ ਮੈਂ ਇਹ ਨਹੀਂ ਗਰੰਟੀ ਲੈਂਦਾ ਹੈਗਾ ਕਿ ਗਾਹਾਂ ਤੋਂ ਗਾਹਾਂ ਚੀਜ਼ ਦੇ ਰੇਟ ਵੱਧਦੇ ਜਾਂਦੇ ਆ, ਪਰ ਸ਼ੁੱਧਤਾ ਦੀ ਆਪਾਂ ਗਰੰਟੀ ਲੈਂਦੇ ਆ ਕਿ ਇੱਥੇ ਆ ਤੁਸੀਂ ਮੇਰੇ ਪਿੱਛੇ ਵੀ ਦੇਖ ਰਹੇ ਆ ਜਿੰਨਾ ਵੀ ਪਿਆ ਆ ਕਿ ਕੋਈ ਵੀ ਮਿਲਾਵਟ ਨਹੀਂ ਕੀਤੀ ਜਾਂਦੀ ਗੁੜ ਦੇ ਵਿੱਚ, ਔਰ ਬਿਲਕੁਲ ਸਾਦੇ ਸਧਾਰਨ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਆ। ਤੁਸੀਂ ਆਪ ਵੀ ਤਸੱਲੀ ਕਰ ਸਕਦੇ ਆ, ਚਾਹ ਵਗੈਰਾ ਇੱਥੇ ਬਣਾ ਕੇ ਦੇਖ ਸਕਦੇ ਆ, ਠੀਕ ਆ। ਇਹਨਾਂ ਦੇ ਪ੍ਰੋਫੈਸ਼ਨਲ ਬੰਦੇ ਆ ਪੂਰੇ ਜਿਹੜੇ ਗੁੜ ਤਿਆਰ ਕਰਦੇ ਆ। ਔਰ ਹੁਣ ਇਹਨਾਂ ਨੇ ਰੇਟ ਸੌ ਰੁਪਏ ਕਿਲੋ ਕਰ ਦਿੱਤਾ ਆ, ਇਸ ਵਾਰ ਸੌ ਰੁਪਏ ਕਿਲੋ ਹੀ ਗੁੜ ਮਿਲੇਗਾ। ਹਾਂ, ਜੇ ਤੁਸੀਂ ਸੌ ਕਿਲੋਮੀਟਰ ਤੋਂ ਜਾਂ ਜ਼ਿਆਦਾ ਹੀ ਦੂਰੋਂ ਆਉਂਦੇ ਆ, ਵੀਡੀਓ ਦੇਖ ਕੇ ਆਉਂਦੇ ਆ ਔਰ ਜ਼ਿਆਦਾ ਹੀ ਖਰੀਦਦੇ ਆ, ਤਾਂ ਮੇਰਾ ਨੰਬਰ ਆ ਵੀਡੀਓ ਦੇ ਵਿੱਚ, ਔਰ ਆਪਾਂ ਜੋ ਵੀ ਹੋਊਗੀ ਮੈਂ ਗੱਲ ਕਰਾਂਗਾ ਮਾਲਕ ਦੇ ਨਾਲ, ਠੀਕ ਆ। ਕਿਉਂਕਿ ਮੈਂ ਤਾਂ ਸਿਰਫ ਵੀਡੀਓ ਹੀ ਬਣਾਉਣਾ ਆ, ਨਾ ਕਿ ਇਹ ਸਾਰਾ ਕੁਝ ਮੇਰਾ ਨਹੀਂ ਹੈਗਾ ਕਿ ਇਨੀ ਤੈਅ ਕਰਨਾ ਆ ਕੀ ਮੁੱਲ ਆ। ਸ਼ੁੱਧਤਾ ਦੀ ਗਰੰਟੀ ਆ ਵੀ ਪੂਰੀ ਤਰ੍ਹਾਂ ਵਧੀਆ ਆ, ਠੀਕ ਆ। ਇੱਥੇ ਪਲਾਂਟ ਦੇ ਵਿੱਚ ਹੀ ਆਪਾਂ ਖੜੇ ਆ। ਫੇਰ ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਨਾ ਆ। ਜਦੋਂ ਤੁਸੀਂ ਇੰਨੇ ਮਾਣ ਨਾਲ ਏਡੇ ਦੂਰੋਂ ਆਉਂਦੇ ਆ ਤਾਂ ਮੈਂ ਫੋਨ ਕਰਕੇ ਤੁਸੀਂ ਮੈਨੂੰ ਫੋਨ ਕਰ ਲੈਣਾ, ਆਪਾਂ ਜ਼ਰੂਰ ਥੋੜ੍ਹਾ ਬਹੁਤਾ ਦੂਜਾ ਕਰਾਂਗੇ। ਪਰ ਜੇ ਤੁਸੀਂ ਬਿਲਕੁਲ ਸ਼ੁੱਧ ਹੀ ਚਾਹੁੰਦੇ ਆ ਤਾਂ ਉਹ ਰੇਟ ਸੌ ਰੁਪਏ ਕਿੱਲੋ ਆ, ਸੌ ਰੁਪਏ ਕਿੱਲੋ। ਜੇ ਪਾਰਸਲ ਵਗੈਰਾ ਨਾਲ ਵੀ ਤੁਸੀਂ ਚਾਹੁੰਦੇ ਆ ਤਾਂ ਉਹ ਚਾਰਜ ਅਲੱਗ ਲੱਗਣਾ, ਠੀਕ ਆ। ਉਹਦੇ ਵਿੱਚ ਵੀ ਆਪਾਂ ਥੋੜ੍ਹੀ ਬਹੁਤੀ ਛੂਟ ਜ਼ਰੂਰ ਕਰਾਵਾਂਗੇ ਇਹਨਾਂ ਕੋਲੋਂ, ਪਰ ਅਸੀਂ ਨਹੀਂ ਕੁਝ ਵੀ ਉਹਦੇ ਵਿੱਚੋਂ ਕੱਢ ਰਹੇ। ਪਰ ਹਾਂ, ਇੰਨਾ ਜ਼ਰੂਰ ਆ ਕਿਉਂਕਿ ਇਸ ਵੇਲੇ ਮਸੀਂ ਇੱਕ ਬੱਤ ਦੇ ਵਿੱਚ ਦਸ ਕਿੱਲੋ ਗੁੜ ਨਿਕਲ ਰਿਹਾ ਆ ਪੂਰਾ ਜ਼ੋਰ ਲਾ ਕੇ, ਜਦੋਂ ਕਿ ਇਹ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਨਹੀਂ ਕਰਦੇ ਹੈਗੇ। ਬਾਕੀ ਤੁਸੀਂ ਖੁਦ ਦੇਖ ਸਕਦੇ ਆ, ਇੱਥੇ ਹੁਣ ਵੀ ਆ ਦੇਖੋ ਮੇਰੇ ਪਿੱਛੇ ਕੰਮ ਚੱਲ ਰਿਹਾ ਆ। ਤੇ ਫਿਰ ਮਿਲਦੇ ਆ, ਸਤਿ ਸ੍ਰੀ ਅਕਾਲ।